ਤੇ ਸਾਨੂੰ ਇਸ ਚੀਜ਼ ਦਾ ਮਾਣ ਮਹਿਸੂਸ ਹੋਣਾ ਚਾਹੀਦਾ ਹੈ ਵੀ ਮੈਂ ਪਿੰਡ ਦਾ ਸਰਪੰਚ ਹਾਂ, ਮੈਂ ਦੋ ਬੰਦੇ ਫੜਾਏ ਹੈ। ਜੇ ਦੋ ਬੰਦੇ ਫੜਾਏ ਹੈ ਤੇ ਦੋ ਬੰਦਿਆਂ ਨੂੰ ਅਸੀਂ ਨਸ਼ਾ ਮੁਕਤ ਨਸ਼ਾ ਸੈਂਟਰ ਜਿਹੜੇ ਬਣੇ ਆ, ਉਹਨਾਂ ਵਿੱਚ ਦਾਖਲ ਕਰਾਇਆ। ਜਦੋਂ ਅਸੀਂ ਇਸ ਪਾਸੇ ਸੋਚਣ ਲੱਗ ਜਾਂਗੇ, ਇੱਕ ਆਪਾਂ ਨੂੰ ਸਮਾਜਿਕ ਤੌਰ ਤੇ ਮੈਂਟਲੀ ਸਾਨੂੰ ਮਾਣ ਵੀ ਮਹਿਸੂਸ ਹੋਏਗਾ। ਕੱਲ੍ਹ ਨੂੰ ਆਪਾਂ ਕਿਤੇ ਬੈਠੇ ਹੋਵਾਂਗੇ, ਕਿਤੇ ਵਿਆਹ ਸ਼ਾਦੀਆਂ ਜਾਂ ਕਿਤੇ, ਉੱਥੇ ਆਪਾਂ ਬੜੇ ਪ੍ਰਾਊਡਲੀ ਕਹਿ ਸਕਦੇ ਹਾਂ ਵੀ ਮੇਰੇ ਪੰਜ ਬੰਦੇ ਸੀਗੇ, ਪੰਜਾਂ ਚੋਂ ਅਸੀਂ ਨਸ਼ਾ ਮੁਕਤ ਕਰਾਤਾ। ਸੋ ਬਾਕੀ ਜਿਹੜੀ ਰਹਿੰਦੀ ਗੱਲ ਹੈ ਰਿਸਪੌਂਸਿਬਿਲਟੀ ਪੇਰੈਂਟਸ ਦੀ, ਜਿਵੇਂ ਦੱਸ ਰਹੇ ਸੀਗੇ, ਉਹ ਵੀ ਇੱਕ ਬੜੀ ਇੰਪੋਰਟੈਂਟ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਟਾਈਮ ਹੀ ਨਹੀਂ ਦੇ ਪਾਉਂਦੇ। ਅਸੀਂ ਸਾਰਾ ਦਿਨ ਆਪਣੇ ਬੱਚਿਆਂ ਨੂੰ ਨਹੀਂ ਪੁੱਛਦੇ, ਕਿਉਂਕਿ ਅਸੀਂ ਆਪਣੇ ਕੰਮਾਂ 'ਚ ਇੰਨਾ ਬਿਜ਼ੀ ਹੋ ਜਾਂਦੇ ਹਾਂ, ਸਾਨੂੰ ਇਹ ਨਹੀਂ ਪਤਾ ਸਾਡੇ
ਸੀ ਡਿਪਟੀ ਕਮਿਸ਼ਨਰ ਸਾਹਿਬ, ਜਿਨ੍ਹਾਂ ਦੀ ਵੀਸੀ ਮੀਟਿੰਗ ਚੰਡੀਗੜ੍ਹ ਤੋਂ ਚੱਲ ਰਹੀ ਹੈ, ਇਸ ਕਰਕੇ ਉਹਨਾਂ ਨੂੰ ਜਾਣਾ ਪਿਆ। ਐਸਐਸਪੀ ਸਾਹਿਬ ਦੀ ਵੀ 12 ਵਜੇ ਮੀਟਿੰਗ ਆ, ਟਾਈਮ ਬਾਉਂਡ ਆ, ਥੋੜ੍ਹਾ ਜਿਹਾ 10 ਕੁ ਮਿੰਟ 20 ਮਿੰਟ ਵੱਧ ਲੱਗੇ ਨੇ ਆਪਾਂ ਨੂੰ। ਤੇ ਮੈਂ ਬਹੁਤ ਹੀ ਸਤਿਕਾਰਯੋਗ ਸਾਡੇ ਇਲਾਕੇ ਦੀਆਂ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀਆਂ ਅੱਜ ਇਸ ਸਮਾਗਮ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਦਾ ਸਾਥ ਦੇਣ ਆਈਆਂ ਨੇ। ਸਾਰੇ ਸਾਡੇ ਪ੍ਰੈਸ ਵਾਲੇ ਵੀ, ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜਦੋਂ ਇਰਾਦੇ ਥੋੜ੍ਹੇ ਜਿਹੇ ਵਧੀਆ ਹੋਣ ਤਾਂ ਤੁਹਾਨੂੰ ਰਿਜ਼ਲਟ ਮਿਲਣਗੇ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਵਿੱਚ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਆ, ਇਹ ਸਾਡੇ ਭਵਿੱਖ ਦੀ ਜੰਗ ਆ, ਜਿਹਦੇ ਵਿੱਚ ਸਾਡੇ ਅਫਸਰ ਸਾਹਿਬਾਨ ਬਹੁਤ ਸਹਿਯੋਗ ਦੇ ਰਹੇ ਨੇ। ਮੈਂ ਸਮਝਦਾ ਪੰਜਾਬ ਦੇ ਭਵਿੱਖ ਦੀ ਲੜਾਈ ਹੈ। ਆਪਾਂ ਤਰੱਕੀਆਂ ਘੱਟ ਕਰ ਲਈਆਂ, ਵੱਧ ਕਰ ਲਈਆਂ, ਚੱਲ ਜੂ, ਵਿਕਾਸ ਘੱਟ ਹੋਵੇ ਵੱਧ ਚੱਲ ਜੂ, ਪਰ ਜੇ ਬੱਚਾ ਜਿਹੜੇ ਪਰਿਵਾਰ ਦਾ ਹੱਥੋਂ ਨਿਕਲ ਗਿਆ, ਮੁੜ ਕੇ ਨਹੀਂ ਆਉਂਦਾ। ਜੀਵਨ ਕੀ ਆ, ਕਿਵੇਂ ਆਪਾਂ ਨੇ ਇਹਦੇ ਵਿੱਚ ਅੱਗੇ ਵਧਣਾ, ਇਹ ਕੁਝ ਇਰਾਦਿਆਂ ਦੇ ਨਾਲ। ਬੁਲਾਰੇ ਬਹੁਤ ਬੋਲ ਕੇ ਗਏ ਨੇ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਮੇਰੇ ਆਪਣੇ ਮੰਡੀਆਂ ਸਕੂਲ ਤੇ ਖਾਨਪੁਰ ਸਕੂਲ 'ਚ ਪ੍ਰੋਗਰਾਮ ਨੇ, ਤੇ ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ, ਦੋ ਤਿੰਨ ਪੰਚਾਇਤਾਂ ਨਾਲ ਗੱਲਾਂ ਕਰਨੀਆਂ ਨੇ ਬਸ। ਉਸ ਤੋਂ ਬਾਅਦ ਪ੍ਰੋਗਰਾਮ ਦਾ ਥੋੜ੍ਹਾ ਜਿਹਾ ਐਂਡ ਰਹਿ ਗਿਆ 2-4 ਮਿੰਟ ਦਾ। ਤੇ ਮੈਂ ਇਹੋ ਗੱਲ ਕਹਿ ਰਿਹਾ ਵੀ ਜੀਵਨ ਇੱਕ ਚੀਜ਼ ਤੇ ਖੜ੍ਹਾ, ਤੁਸੀਂ ਜ਼ਿੰਦਗੀ ਆਜ਼ਾਦੀ ਨਾਲ ਜਿਉਣੀ ਆ ਕਿ ਗੁਲਾਮੀ ਨਾਲ? ਜਿਹੜੀਆਂ ਤੁਹਾਡੀਆਂ ਕਮਜ਼ੋਰੀਆਂ ਨੇ, ਉਹ ਗੁਲਾਮੀ ਦਾ ਪ੍ਰਤੀਕ ਨੇ, ਜਿਹਦੇ ਵਿੱਚ ਤੁਹਾਡੀਆਂ ਆਦਤਾਂ। ਸਭ ਤੋਂ ਪਹਿਲਾਂ ਵੱਡੀ ਆਦਤ ਹੁੰਦੀ ਆ ਮਨੁੱਖ ਦੀ ਵੀ ਮੈਂ ਜਿਹੜਾ ਨਸ਼ਾ ਕਰਦਾ, ਨਸ਼ੇ ਨਾਲ ਬੰਦਾ ਗੁਲਾਮ ਹੁੰਦਾ। ਗੁਲਾਮ ਕੀ ਆ? ਤੁਹਾਡੇ ਪਸ਼ੂ ਖੁਰਲੀ ਤੇ ਖੜ੍ਹੇ ਹੁੰਦੇ ਨੇ, ਉਹ ਆਪਣੀ ਮਰਜ਼ੀ ਨਾਲ ਪਾਣੀ ਨਹੀਂ ਪੀ ਸਕਦੇ, ਕਿਉਂਕਿ ਉਹ ਤੁਹਾਡੇ ਗੁਲਾਮ ਨੇ। ਜਿਹੜਾ ਇਨਸਾਨ ਗੁਲਾਮ ਹੋ ਗਿਆ ਨਸ਼ੇ ਦਾ, ਉਹਦੀ ਜੁਰਤ ਕੀ ਆ ਵੀ ਉਹ ਨਸ਼ੇ ਤੋਂ ਬਾਹਰ ਕੋਈ ਕੰਮ ਕਰ ਲੇਗਾ?
ਜੇ ਗੁਲਾਮੀ ਨਾਲੋਂ ਭੈੜੀ ਜ਼ਿੰਦਗੀ ਕੋਈ ਨਹੀਂ। ਤੇ ਦੂਜਾ, ਤੁਹਾਡੇ ਜਿਹੜੇ ਖੁਆਇਸ਼ਾਂ ਨੇ, ਉਹ ਵੀ ਤੁਹਾਨੂੰ ਗੁਲਾਮ ਬਣਾਉਂਦੀਆਂ ਨੇ, ਜਿਹਦੇ ਵਿੱਚ ਕੋਈ ਬੰਦਾ ਕਿਸੇ ਵੀ ਪ੍ਰਕਾਰ ਦਾ ਲਾਲਚ ਬੇਲੋੜਾ ਰੱਖਦਾ ਤਾਂ ਉਹ ਵੀ ਉਸ ਦੀ ਕਮਜ਼ੋਰੀ ਬਣਦੀ ਹੈ। ਪਹਿਲਾਂ ਜਿੱਦਾਂ ਆਪਣੀ ਗੁਰਬਾਣੀ ਦੇ ਵਿੱਚ ਸਾਡਾ ਮੁੰਡਾ ਖੰਨੇ ਵਾਲਾ ਲਾਈਫ ਕੇਅਰ ਵਾਲਾ ਬਹੁਤ ਜ਼ਬਰਦਸਤ ਵਿਚਾਰ ਦੇ ਕੇ ਗਿਆ, ਗੁਰਬਾਣੀ ਦੇ ਰਾਹੀਂ ਦੇ ਕੇ ਗਿਆ। ਉਸਨੇ ਸਪਸ਼ਟ ਕਹੀ ਹੈ, ਇੱਕੇ ਗੱਲ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਮੈਨੂੰ ਵੀ ਤਜਰਬੇ ਦੇ ਵਿੱਚੋਂ ਗੱਲਾਂ ਮਿਲਦੀਆਂ ਨੇ, ਮੈਂ ਉਹੀ ਗੱਲ ਕਰਦਾ ਹੁੰਦਾ। ਕਿਤਾਬਾਂ ਵਾਲੀ ਗੱਲ ਮੈਂ ਬਹੁਤ ਘੱਟ ਕਰਦਾ, ਕਿਉਂਕਿ ਕਿਤਾਬਾਂ ਵਾਲੀਆਂ ਗੱਲਾਂ ਪ੍ਰੋਫੈਸ਼ਨਲ ਹੋ ਜਾਂਦੀਆਂ ਨੇ। ਮੈਂ ਉਹੀ ਗੱਲ ਕਰ ਰਿਹਾ ਜਿਹੜੀ ਮੈਂ ਦੇਖਦਾ ਕਰਦਾ। ਆਪਣੇ ਗੁਰੂ ਗ੍ਰੰਥ ਸਾਹਿਬ 'ਚ ਇੱਕ ਲਾਈਨ ਆ ਸਿਰਫ ਦੋ ਸ਼ਬਦਾਂ ਦੀ, ਮਨ ਜੀਤੇ ਜਗ ਜੀਤ। ਭਲਾ ਜੀ ਉਦੋਂ ਉੱਤੇ ਕਿਹੜਾ ਲੈਸਨ ਆ, ਉਦੋਂ ਉੱਪਰ ਕਿਹੜਾ ਪਾਠ ਆ, ਕਿਹੜੀ ਦਵਾਈ ਆ, ਕਿਹੜੀ ਚੀਜ਼ ਆ? ਜੇ ਬੰਦੇ ਦਾ ਹਰ ਕੋਈ ਕਹਿੰਦਾ ਮਨ ਜਿੱਤਿਆ ਹੀ ਜਾਂਦਾ, ਮੈਂ ਕਿਹਾ ਵੀ ਕਮਾਲ ਦੀ ਗੱਲ ਆ। ਤੁਹਾਡੀਆਂ ਕਮਜ਼ੋਰ ਅਵਸਥਾ ਦੀ ਨਿਸ਼ਾਨੀ ਆ ਵੀ ਜਿੱਤਿਆ ਨਹੀਂ ਜਾਂਦਾ, ਮਨ ਤੋਂ ਬਾਹਰ ਨਹੀਂ ਜਾਂਦਾ ਕਦੇ ਵੀ, ਕਦੇ ਵੀ ਮਨ ਤੋਂ ਬਾਹਰ ਨਹੀਂ ਜਾਂਦਾ। ਆਪਾਂ ਮਨ ਮੂਹਰੇ ਝੁਕ ਜਾਂਦੇ ਆ, ਜਦੋਂ ਝੁੱਕ ਕੇ ਤਾਂ ਮਨ ਨੇ ਤੁਹਾਨੂੰ ਕਾਬੂ ਕਰ ਲਿਆ, ਕਾਬੂ ਕਰ ਲਿਆ, ਸਵਾਰੀ ਕਰਦਾ, ਚੱਲ ਮੇਰੇ ਬੱਬੂਆ ਇੱਧਰ ਚੱਲ, ਚੱਲ ਮੇਰੇ ਬੱਬੂ ਇੱਧਰ ਚੱਲ, ਉਹ ਸਵਾਰੀ ਕਰਦਾ।